ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਾਰਤੀ ਰੇਲਵੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਦੀ ਯੂਨੀਅਨ ਦੀ ਇਲੈਕਸ਼ਨ ਹੋ ਰਹੀ ਹੈ ਅਤੇ ਇਲੈਕਸ਼ਨ ਚਾਰ ਦਸੰਬਰ ਤੋਂ ਲੈ ਕੇ ਛੇ ਦਸੰਬਰ ਤੱਕ ਹੋਵੇਗੀ, ਜਿਸ ਵਿੱਚ ਵੱਖ-ਵੱਖ ਯੂਨੀਅਨ ਭਾਗ ਲੈ ਰਹੀਆਂ ਹਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਯੂਨੀਅਨ ਦੇ ਨੁਮਾਇੰਦਿਆਂ ਨੇ ਆਖਿਆ ਕਿ ਜਿਹੜੀ ਯੂਨੀਅਨ ਵੀ ਜਿੱਤੇਗੀ, ਉਹ ਕਰਮਚਾਰੀਆਂ ਦੇ ਹਿੱਤ ਲਈ ਗੱਲ ਕਰੇਗੀ। ਇਸ ਮੌਕੇ Northern Railway Men's Union, Northern Railway Employees Union, ਸੁਤੰਤਰ ਰੇਲਵੇ ਬਹੁਜਨ ਕਰਮਚਾਰੀ ਯੂਨੀਅਨ, ਉੱਤਰ ਰੇਲਵੇ ਕਰਮਚਾਰੀ ਯੂਨੀਅਨ, ਭਾਰਤੀ ਰੇਲਵੇ ਮਜ਼ਦੂਰ ਯੂਨੀਅਨ ਭਾਗ ਲੈ ਰਹੀਆਂ ਹਨ। ਇਹਨਾਂ ਦੇ ਨੁਮਾਇੰਦਿਆਂ ਨੇ ਗੱਲਬਾਤ ਕਰਦਿਆਂ ਹੋਇਆਂ ਜਾਣਕਾਰੀ ਸਾਂਝੀ ਕੀਤੀ।
ਸਾਡੀ ਆਲ ਇੰਡੀਆ ਲੈਵਲ ਦੀ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਚਾਰ, ਪੰਜ, ਛੇ ਦਸੰਬਰ, ਜਿਹਦੇ ਵਿੱਚ ਬਾਰਾਂ ਲੱਖ ਦੇ ਕਰੀਬ ਰੇਲ ਕਰਮਚਾਰੀਆਂ ਨੇ ਵੋਟ ਪਾ ਕੇ ਡਿਸਾਈਡ ਕਰਨਾ ਹੈ ਕਿ ਉਹਨਾਂ ਦੀ ਰਹਿਨੁਮਾਈ, ਉਹਨਾਂ ਦੀ ਰਿਪਰੈਜ਼ੈਂਟੇਟਿਵ ਰੇਲਵੇ ਬੋਰਡ ਲੈਵਲ ਤੇ ਭਾਰਤ ਸਰਕਾਰ ਨਾਲ ਜਾਂ ਰੇਲਵੇ ਅਫਸਰਾਂ ਨਾਲ ਕਿਹੜੀ ਯੂਨੀਅਨ ਕਰੇਗੀ। ਅਮੂਮਨ ਇਲੈਕਸ਼ਨ ਕਰੇ ਪੰਜ ਸਾਲਾਂ ਬਾਅਦ ਹੁੰਦੇ ਆ, ਲੇਕਿਨ ਇਸ ਵਾਰੀ ਇਹ ਇਲੈਕਸ਼ਨ ਗਿਆਰਾਂ ਸਾਲਾਂ ਬਾਅਦ ਹੋਣ ਜਾ ਰਹੇ ਨੇ। ਦੋ ਦਿਨ ਤੋਂ ਲਗਾਤਾਰ VOTING ਕਰ ਰਹੇ, ਰੇਲ ਦਾ ਕੰਮ ਆ, ਅੱਸੀ ਨੱਬੇ ਪਰਸੈਂਟ ਦੇ ਕਰੀਬ VOTING ਹੋ ਰਹੀ ਹੈ। ਜਿਹੜੀ ਯੂਨੀਅਨ ਤੀਹ ਪਰਸੈਂਟ ਟੋਟਲ ਵੋਟਾਂ ਦਾ ਤੇ ਪੈਂਤੀ ਪਰਸੈਂਟ ਪੋਲ ਵੋਟਾਂ ਦਾ ਲੱਗ ਜਾਏਗੀ, ਸਿਰਫ ਉਹਨੂੰ ਹੀ ਮਾਨਤਾ ਮਿਲਣ ਦੀ ਗੱਲ ਹੋਏਗੀ।
ਤੇ ਇਹ ਇਲੈਕਸ਼ਨ ਜਿਹੜੀ ਆ, ਇਹ ਅੱਜ ਐਕਚੁਅਲੀ ਹਰ ਛੇ ਸਾਲ ਬਾਅਦ ਹੁੰਦੀ ਹੈ, ਪਰ ਇਸ ਵਾਰੀ ਇਹ ਗਿਆਰਾਂ ਸਾਲ ਬਾਅਦ ਹੋ ਰਹੀ ਹੈ, ਕਿਉਂਕਿ ਕਰੋਨਾ ਕਰਕੇ ਉੱਨੀ ਦੇ ਵਿੱਚ ਹੋਣੀ ਸੀ, ਕਰੋਨਾ ਕਰਕੇ ਫਿਰ ਥੋੜ੍ਹਾ ਜਿਹਾ ਟਾਈਮ ਟੱਪ ਗਿਆ। ਔਰ ਇਹ ਇਲੈਕਸ਼ਨ ਮੇਨ ਮੁੱਦਾ ਇਹੀ ਆ ਵੀ ਰੇਲਵੇ ਦੇ ਵਿੱਚ ਕਿਹੜੀ ਯੂਨੀਅਨ ਆ ਜਿਹੜੀ ਉਹ ਆਪਣੇ ਸਾਰੇ EMPLOYEES ਦੇ ਮੁੱਦਿਆਂ ਨੂੰ ਲੈ ਕੇ ਉੱਪਰਲੀ ਹਾਈ ਕਮਾਨ ਤੱਕ, ਅਫਸਰਾਂ ਤੱਕ ਉਹ ਆਪਣੀਆਂ ਮੰਗਾਂ ਪਹੁੰਚਾਉਣਗੇ ਤੇ ਆਪਣੇ ਸਾਰੇ ਮਸਲੇ ਹੱਲ ਕਰਾਉਣਗੇ। ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਟਾਈਮ ਰੇਲ ਦੇ ਵਿੱਚ ਔਰ ਇਹ ਪੂਰੇ ਦੇਸ਼ ਦੇ ਵਿੱਚ ਆ, ਉਹ ਪੁਰਾਣੀ ਪੈਨਸ਼ਨ ਨੂੰ ਲੈ ਕੇ ਆ, ਕਿਉਂਕਿ ਰੇਲ ਦੇ ਵਿੱਚ ਹਾਲੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਸਕੀ।
ਇਹ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਇਹ ਰੇਲ ਦੀ ਮਾਨਤਾ ਵਾਸਤੇ, ਯੂਨੀਅਨ ਦੀ ਮਾਨਤਾ ਵਾਸਤੇ ਹੋ ਰਹੀਆਂ ਨੇ। ਇਹਦੇ ਵਿੱਚ ਜਿਹੜੀ ਯੂਨੀਅਨ ਪੈਂਤੀ ਪਰਸੈਂਟ ਲੈ ਕੇ ਜਾਏਗੀ, ਉਹਨੂੰ ਰੇਲਵੇ 'ਚ ਮਾਨਤਾ ਮਿਲੇਗੀ। ਗਿਆਰਾਂ ਸਾਲਾਂ ਬਾਅਦ ਇਹ ਰੇਲਵੇ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ। ਦੋ ਹਜ਼ਾਰ ਤੇਰਾਂ 'ਚ ਪਹਿਲਾਂ ਇਹ ਇਲੈਕਸ਼ਨਾਂ ਹੋਈਆਂ ਸੀ, ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਵਿੱਚ ਹੋ ਰਹੀਆਂ ਨੇ। ਇਹਦੇ ਵਿੱਚ ਪੰਜ ਯੂਨੀਅਨ ਪਾਰਟੀਸਪੇਟ ਕਰ ਰਹੀ ਹੈ। ਉੱਤਰੀ ਰੇਲਵੇ ਮਜ਼ਦੂਰ ਯੂਨੀਅਨ ਦਾ ਮਤਲਬ ਹੈਗਾ ਕਿ ਵੱਧ ਤੋਂ ਵੱਧ ਵੋਟਾਂ ਲੈ ਕੇ ਰੇਲਵੇ ਕਰਮਚਾਰੀ ਦੀ ਸੇਵਾ ਕਰੀਏ, ਕਿਉਂਕਿ ਰੇਲਵੇ 'ਚ ਓ ਪੀ ਐਸ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈਗਾ ਵੇ।
ਭਾਰਤੀ ਰੇਲਵੇ ਵਿੱਚ ਜਿਹੜੇ ਕਰਮਚਾਰੀ ਕੰਮ ਕਰਦੇ ਹਨ, ਉਹਨਾਂ ਕਰਮਚਾਰੀਆਂ ਦੀਆਂ ਵੱਖ-ਵੱਖ ਯੂਨੀਅਨ ਬਣੀਆਂ ਹੋਈਆਂ ਨੇ ਅਤੇ ਇਹਨਾਂ ਯੂਨੀਅਨ ਦੇ ਇਲੈਕਸ਼ਨ ਚਾਰ, ਪੰਜ ਅਤੇ ਛੇ ਦਸੰਬਰ ਨੂੰ ਕਰਵਾਈਆਂ ਜਾ ਰਹੀਆਂ। ਇਸ ਮੌਕੇ ਵੱਖ-ਵੱਖ ਯੂਨੀਅਨ ਦੇ ਨੁਮਾਇੰਦਿਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੀ ਯੂਨੀਅਨ ਵੀ ਜਿੱਤ ਕੇ ਆਏਗੀ, ਉਹ ਕਰਮਚਾਰੀਆਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਵਾਵੇਗੀ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਰਕੇਸ਼ ਕੁਮਾਰ।
ਸ਼੍ਰੀ।